ਜਨਰਲ ਸੈਕਟਰੀ ਐਸਐਸ ਮਹਾਦਵਈਆ ਨੂੰ ਬਹਾਲ ਕਰੋ। ਬਹਾਲ ਕਰੋ, ਬਹਾਲ ਕਰੋ। ਕੇਂਦਰ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਬੰਦ ਕਰੋ। ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ। ਬੰਦ ਕਰੋ, ਬੰਦ ਕਰੋ।
ਆਲ ਇੰਡੀਆ ਗ੍ਰਾਮੀਣ ਡਾਕ ਸੇਵਕ ਯੂਨੀਅਨ ਦੇ ਰਾਸ਼ਟਰੀ ਜਨਰਲ ਸੈਕਟਰੀ ਐਸਐਸ ਮਹਾਦਵਈਆ ਉੱਤੇ ਕੀਤੀ ਗਈ ਵਿਭਾਗੀ ਕਾਰਵਾਈ ਅਤੇ ਬਰਖਾਸਤਗੀ ਦੇ ਰੋਸ ਵਿੱਚ ਅੱਜ ਡਿਵੀਜ਼ਨ ਪੱਧਰ ਉੱਤੇ ਬਠਿੰਡਾ ਦੇ ਮੁੱਖ ਡਾਕਘਰ ਦੇ ਸਾਹਮਣੇ ਰੋਸ ਪ੍ਰਦਰਸ਼ਨ ਅਤੇ ਧਰਨਾ ਦਿੱਤਾ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਬਠਿੰਡਾ ਡਿਵੀਜ਼ਨ ਅਤੇ ਮਾਨਸਾ ਸਬ ਡਿਵੀਜ਼ਨ ਦੇ ਗ੍ਰਾਮੀਣ ਡਾਕ ਸੇਵਕ ਕਰਮੀਆਂ ਨੇ ਹਿੱਸਾ ਲਿਆ। ਧਰਨੇ ਨੂੰ ਸੰਬੋਧਨ ਕਰਦਿਆਂ ਡਿਵੀਜ਼ਨ ਸੈਕਟਰੀ ਪਰਮਜੀਤ ਕੌਰ ਮੈਸਰਖਾਨਾ ਨੇ ਵਿਭਾਗ ਦੀ ਇਸ ਧੱਕੇਸ਼ਾਹੀ ਦੀ ਜ਼ੋਰਦਾਰ ਸ਼ਬਦਾਂ ਵਿੱਚ ਨਿਖੇਧੀ ਕੀਤੀ। ਇਸ ਤੋਂ ਇਲਾਵਾ ਹਰੀਕੇਸ਼ ਸ਼ਰਮਾ ਬਰੇਟਾ, ਅਵਤਾਰ ਸਿੰਘ, ਰਵਿੰਦਰ ਖੁਰਮੀ, ਦਰਸ਼ਨ ਸਿੰਘ, ਨਰਿੰਦਰ ਸਿੰਘ ਮੱਲ, ਜਗਵਿੰਦਰ ਸਿੰਘ ਭੀਖੀ, ਰਾਜਵਿੰਦਰ ਬੀਰੋਕੇ, ਗੁਰਪਾਲ ਸਿੰਘ ਬਠਿੰਡਾ ਆਦਿ ਨੇ ਆਪੋ ਆਪਣੇ ਸੰਬੋਧਨ ਵਿੱਚ ਡਾਕ ਵਿਭਾਗ, ਅਫਸਰਸ਼ਾਹੀ ਅਤੇ ਸਰਕਾਰ ਦੀਆਂ ਮਾਰੂ ਨੀਤੀਆਂ ਵਿਰੁੱਧ ਆਵਾਜ਼ ਬੁਲੰਦ ਕਰਦਿਆਂ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਦੌਰਾਨ ਯੂਨੀਅਨ ਦੇ ਹੋਰ ਵਿਸਥਾਰ ਅਤੇ ਸੁਚਾਰੂ ਢੰਗ ਨਾਲ ਚਲਾਉਣ ਲਈ ਐਸਓ ਪੱਧਰ ਉੱਤੇ ਪ੍ਰਧਾਨਾਂ ਦੀ ਨਿਯੁਕਤੀ ਕੀਤੀ ਗਈ, ਜਿਸ ਵਿੱਚ ਝੁਨੀਰ ਤੋਂ ਰੀਤੂ ਰਾਣੀ, ਬਰੇਟਾ ਤੋਂ ਬਹਾਦਰ ਸਿੰਘ, ਭੀਖੀ ਤੋਂ ਜਗਵਿੰਦਰ ਸਿੰਘ, ਬੁਢਲਾਡਾ ਤੋਂ ਰਵਿੰਦਰ ਖੁਰਮੀ, ਕੋਟ ਫੱਤਾ ਤੋਂ ਸਤੀਸ਼ ਕੁਮਾਰ, ਭੁੱਚੋ ਤੋਂ ਮੁਸਕਾਨ, ਭੈਣੀ ਬਾਘਾ ਤੋਂ ਮਿੱਠੂ ਸਿੰਘ ਅਤੇ ਕੋਟ ਫੱਤਾ ਤੋਂ ਕੇਵਲ ਸਿੰਘ ਨੂੰ ਪ੍ਰਧਾਨਗੀ ਦੀ ਜ਼ਿੰਮੇਵਾਰੀ ਦਿੱਤੀ ਗਈ।
ਯੂਨੀਅਨ ਦੀ ਏਕਤਾ ਦੇ ਨਾਲ ਹੀ ਯੂਨੀਅਨ ਦਾ ਮਤਲਬ ਕੀ ਹੈ, ਤਾਕਤ ਬਣਦੀ ਹੈ ਯੂਨੀਅਨ ਦੀ। ਫੇਰ ਹੀ ਆਪਾਂ ਤਾਕਤ ਦੇ ਨਾਲ ਯੂਨੀਅਨ ਦੇ ਲੀਡਰ ਚੱਲਦੇ ਨੇ। ਜੋ ਵੀ ਕੰਮ ਹੁੰਦਾ, ਯੂਨੀਅਨ ਦੀ ਤਾਕਤ ਬਹੁਤ ਜ਼ਰੂਰੀ ਹੈ, ਤੁਹਾਡਾ ਏਕਾ ਬਹੁਤ ਜ਼ਰੂਰੀ ਹੈ। ਜੋ ਯੂਨੀਅਨ ਚੁਣੀ ਗਈ ਆ, ਮਤਾ ਪਾ ਕੇ ਚੁਣੀ ਗਈ ਹੈ, ਤਾਂ ਉਹਦਾ ਸਾਰਿਆਂ ਨੂੰ ਸਤਿਕਾਰ ਕਰਨਾ ਚਾਹੀਦਾ, ਆਗਿਆ ਦਾ ਪਾਲਣ ਕਰਨਾ ਚਾਹੀਦਾ, ਤਾਂ ਕਿ ਜਿਹੜਾ ਆਪਾਂ ਆਉਣ ਵਾਲਾ ਕੋਈ ਵੀ ਔਖਾ ਸਮਾਂ, ਤਾਂ ਉਹ ਤੇ ਵਿਚਾਰ ਕਰ ਸਕੀਏ। ਹੁਣ ਪਤਾ ਲੱਗਿਆ ਕਿ ਆਪਣਾ ਬਠਿੰਡਾ ਸਿਟੀ ਦੇ ਵਿੱਚ ਦੋ ਬੱਚਿਆਂ ਨੂੰ ਪੁੱਟ ਆਫ ਡਿਊਟੀ ਕੀਤਾ। ਤਾਂ ਸਾਥੀਓ, ਗਲਤੀਆਂ ਇਨਸਾਨ ਤੋਂ ਹੁੰਦੀਆਂ ਨੇ। ਆਪਾਂ ਇਹ ਵੀ ਅਫਸਰਾਂ ਕੋਲੇ ਲੈ ਕੇ ਜਾਵਾਂਗੇ, ਵਿਚਾਰ ਕਰਾਂਗੇ। ਪਰ ਮੈਂ ਛੋਟੇ ਜਿਹੜੇ ਜੀਡੀਐਸ ਸਾਥੀ ਨਵੇਂ ਭਰਤੀ ਹੋਏ ਆ, ਉਹਨਾਂ ਨੂੰ ਬੇਨਤੀ ਕਰਦੀ ਆ ਕਿ ਉਹ ਜਿਹੜਾ ਹੈਗਾ ਆਪਣੇ ਫਰਜ਼ਾਂ ਨੂੰ ਸਹੀ ਵਰਤੋਂ ਕਰਨ, ਆਪਣੇ ਫਰਜ਼ਾਂ ਦੀ ਡਿਊਟੀ ਸਹੀ ਟਾਈਮ ਸਿਰ ਕਰਨ ਤੇ ਸਹੀ ਤਰੀਕੇ ਨਾਲ ਆਪਣੀਆਂ ਡਿਊਟੀਆਂ ਕਰਨ, ਤਾਂ ਕਿ ਆਪਾਂ ਨੂੰ ਕੋਈ ਵੀ ਕਿਸੇ ਇਹੋ ਜਿਹੇ ਅਫਸਰ ਦਾ ਵਿਰੋਧੀ ਦਾ ਸ਼ਿਕਾਰ ਨਾ ਹੋਣਾ ਪਵੇ। ਮੈਂ ਇਹੀ ਬੇਨਤੀ ਕਰਦੀ ਹਾਂ ਸਾਰਿਆਂ ਨੂੰ। ਬਾਕੀ ਉਸ ਤੇ ਵੀ ਆਪਾਂ ਵਿਚਾਰ ਕਰਾਂਗੇ ਤਾਂ ਉਸ ਸਮੱਸਿਆ ਦਾ ਵੀ ਹੱਲ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਵੀ ਚਲੋ ਜੀ, ਸੈਕਟਰੀ ਤੇ ਕਾਰਵਾਈ ਹੋ ਗਈ ਜਾਂ ਪ੍ਰਧਾਨ ਤੇ ਕਾਰਵਾਈ ਹੋ ਗਈ, ਇਹਦਾ ਮਤਲਬ ਇਹ ਨਹੀਂ ਕਿ ਅਸੀਂ ਗਿੱਧਾ ਪਾਈਏ।
ਸਾਡਾ ਫਰਜ਼ ਬਣਦਾ ਹੈ ਉਸ ਦੁੱਖ ਦੀ ਘੜੀ ਦੇ ਵਿੱਚ ਸਾਰਿਆਂ ਨੂੰ ਇੱਕ ਹੋਣ ਦਾ, ਇੱਕ ਪਲੇਟਫਾਰਮ ਤੇ ਖੜਨ ਦਾ, ਕਿਉਂਕਿ ਆਖਰ ਨੂੰ ਉਹ ਸਾਡੀ ਯੂਨੀਅਨ ਦੇ ਜਨਰਲ ਸੈਕਟਰੀ ਨੇ ਤੇ ਸਾਡੀ ਅਗਵਾਈ ਕਰ ਰਹੇ ਨੇ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ। ਤੇ ਪਿਛਲੇ ਦਿਨੀਂ ਗਰੁੱਪਾਂ ਦੇ ਵਿੱਚ ਵੀ ਕੁਝ ਇਹੋ ਜਿਹਾ ਪ੍ਰਚਾਰ ਕੀਤਾ ਗਿਆ ਜਾਂ ਕੁਝ ਵੀ ਹੋਇਆ, ਪਰ ਮੈਂ ਇਸ ਗੱਲ ਦੇ ਹੱਕ ਦੇ ਵਿੱਚ ਬਿਲਕੁਲ ਨਹੀਂ ਆ, ਕਿਉਂਕਿ ਕੋਈ ਵੀ ਸਾਥੀ ਆ, ਜੇ ਸਾਨੂੰ ਅਫਸਰ ਕਹਿ ਦਿੰਦੇ ਨੇ ਵੀ ਤੁਹਾਡੇ ਬੰਦੇ 'ਚ ਆਹ ਗਲਤੀ ਆ ਜੀ, ਚਲੋ ਗਲਤੀ ਮੰਨਿਆ ਕਿ ਗਲਤੀ ਬੰਦੇ ਨੇ ਕੀਤੀ ਆ, ਉਹਨੂੰ ਉਹ ਗਲਤੀ ਦੀ ਤੁਸੀਂ ਸਜ਼ਾ ਦੇ ਸਕਦੇ ਹੋ, ਪਰ ਇਹ ਨਹੀਂ ਹੈਗਾ ਕਿ ਤੁਸੀਂ ਕਿਸੇ ਦੀ ਰੋਜੀ ਰੋਟੀ ਖੋਹ ਲਓ, ਕਿਉਂਕਿ ਰੋਜੀ ਰੋਟੀ ਸਾਨੂੰ ਸਰਕਾਰ ਦੇ ਰਹੀ ਹੈ ਤੇ ਤੁਸੀਂ ਵਿਭਾਗੀ ਪੱਧਰ ਤੇ ਜਿਹੜਾ ਕੋਈ ਕੁਝ ਕਰ ਰਹੇ ਹੋ, ਉਹ ਤੁਸੀਂ ਨਿੱਜੀ ਰੰਜਿਸ਼ਾਂ ਕੱਢਣ ਦੇ ਲਈ ਵੀ ਕਰ ਸਕਦੇ ਹੋ। ਇਸ ਕਰਕੇ ਸਾਥੀਓ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਡੇ ਇਸ ਸੱਦੇ ਨੂੰ ਕਬੂਲਦੇ ਹੋਏ ਇੱਥੇ ਬਹੁ ਗਿਣਤੀ ਦੇ ਵਿੱਚ ਹਾਜ਼ਰ ਹੋਏ ਹੋ। ਤੇ ਆਪਾਂ ਇੱਕ ਹੋ ਕੇ ਰਹਿਣਾ ਹੈ। ਆਪਾਂ ਆਪਸ ਵਿੱਚ ਇਹ ਨਹੀਂ ਦਿਖਾਉਣਾ ਵੀ ਅਸੀਂ ਜੀ ਕਿਸੇ ਬੰਦੇ ਦਾ ਵਿਰੋਧ ਕਰਦੇ ਹਾਂ ਜਾਂ ਕੀ ਕਰਦੇ ਹਾਂ, ਜਾਂ ਅਸੀਂ ਉਹਦੇ ਨਾਲ ਨਹੀਂ ਖੜਨਾ। ਆਖਰ ਨੂੰ ਆਗੂ ਆਗੂ ਹੀ ਹੁੰਦਾ ਤੇ ਸਾਨੂੰ ਉਹਦੇ ਨਾਲ ਖੜਨਾ ਸਾਡਾ ਫਰਜ਼ ਬਣਦਾ।
ਅੱਜ ਇੱਥੇ ਬੈਠਣ ਲਈ ਮਜਬੂਰ ਹੋਣਾ ਪਿਆ ਗਾ, ਸਾਰਿਆਂ ਨੂੰ ਪਤਾ ਗਾ। ਸੋ ਇਸ ਕਰਕੇ ਬੇਨਤੀ ਕਰਦੇ ਹਾਂ ਬਾਈ, ਇਕੱਠੇ ਰਹੋ, ਠੀਕ ਆ? ਇਕੱਲੇ ਇਕੱਲੇ ਰਹੋਗੇ, ਡਾਂਗਾਂ ਪੈਣਗੀਆਂ, ਮੈਂ ਅੱਜ ਕਹਿਣਾ ਗਾ।
ਅਸੀਂ ਇੱਕ ਡਾਕ ਵਿਭਾਗ ਪ੍ਰਤੀ ਇੱਕ ਲੀਫਲੇਟ ਜਾਰੀ ਕੀਤਾ ਸੀ 2016 ਦੇ ਵਿੱਚ। 2016 ਦੇ ਵਿੱਚ ਕਿਤੇ ਜੇ ਇਹ ਲਾਗੂ ਹੋ ਜਾਂਦਾ ਤੇ ਆਪਣੀ ਬੱਲੇ ਬੱਲੇ ਹੋ ਜਾਂਦੀ। ਤੇ ਮਹਾਦਵਈਆ ਨੇ ਵੀ ਇਸ ਤੇ ਬਹੁਤ ਜ਼ੋਰ ਲਾਇਆ, ਲੇਕਿਨ ਇਹ ਲਾਗੂ ਨਹੀਂ ਹੋ ਸਕਿਆ। 2016 ਤੋਂ ਬਾਅਦ ਇੱਕ ਹੋਰ ਲੀਫਲੇਟ ਜਾਰੀ ਕੀਤਾ, ਹੁਣ ਇੰਸਪੈਕਟਰ ਸਾਹਿਬ ਨੂੰ ਦਿੱਤਾ ਸੀ, ਉਹਦੇ ਉੱਤੇ ਵੀ ਕੋਈ ਗੌਰ ਨਹੀਂ ਕਰੀ ਗਈ। ਇਸ ਧਰਨੇ ਦੇ ਵਿੱਚ ਸ਼ਮੂਲੀਅਤ ਕਰਨੀ ਚਾਹੀਦੀ। ਫਿਰ ਵੀ ਤੁਸੀਂ ਟਾਈਮ ਚੋਂ ਟਾਈਮ ਕੱਢ ਕੇ ਆਏ ਹੋ, ਸਾਰੇ ਸਾਥੀਆਂ ਦਾ ਮੈਂ ਆਪਦੇ ਵੱਲੋਂ ਬਹੁਤ ਧੰਨਵਾਦ।
ਜਨਰਲ ਸੈਕਟਰੀ ਨੂੰ ਬਹਾਲ ਕਰੋ, ਬਹਾਲ ਕਰੋ। ਜਨਰਲ ਸੈਕਟਰੀ ਨੂੰ ਬਹਾਲ ਕਰੋ, ਬਹਾਲ ਕਰੋ। ਜਨਰਲ ਸੈਕਟਰੀ ਨੂੰ ਬਹਾਲ ਕਰੋ, ਬਹਾਲ ਕਰੋ।